ਕੁਛ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਦੀ ਜਿਹੜੀ ਜੰਗ ਸੀਗੀ, ਉਹ ਜਾਰੀ ਸੀਗੀ। ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਉਹ ਜੰਗ ਹੈ ਜਿਹੜੀ ਕੱਲ੍ਹ ਹੈਗੀ ਦਸ ਤਰੀਕ ਨੂੰ, ਉਹ ਬੰਦ ਹੋ ਗਈ ਹੈ, ਜਿਹਦੀ ਵਿਚੋਲਗੀ ਅਮਰੀਕਾ ਦੇ ਰਾਸ਼ਟਰਪਤੀ ਨੇ ਕੀਤੀ। ਨੁਕਸਾਨ ਦੋਨੇ ਤਰ੍ਹਾਂ ਦਾ ਹੋ ਰਿਹਾ ਸੀ। ਪਾਕਿਸਤਾਨ ਦੇ ਵਿੱਚ ਵੀ ਕੁਛ ਬੱਚੇ ਵੀ ਮਰ ਗਏ, ਚਲੋ ਹੋਰ ਵੀ ਮਰ ਗਏ, ਜਿਨ੍ਹਾਂ ਨੇ ਕੋਈ ਜੁਰਮ ਕੀਤਾ ਸੀ ਉਹਨਾਂ 'ਤੇ ਤਾਂ ਐਕਸ਼ਨ ਹੋਣਾ ਹੀ ਹੋਣਾ ਸੀਗਾ। ਅਤੇ ਇੱਧਰੋਂ ਭਾਰਤ ਦੇ ਵਿੱਚ ਵੀ ਕੁਛ ਨਿਰਦੋਸ਼ ਵੀ ਮਾਰੇ ਗਏ, ਫੌਜੀ ਵੀ, ਫੌਜੀਆਂ ਦੀਆਂ ਜਾਨਾਂ ਚਲੀਆਂ ਗਈਆਂ ਕੁਛ। ਜਿਹੜੀ ਜੰਗ ਹੈ, ਜੰਗ ਦੋ ਦੇਸ਼ਾਂ ਦੇ ਦਰਮਿਆਨ ਬਹੁਤ ਭਿਆਨਕ ਨਤੀਜੇ ਨਿਕਲਦੇ ਨੇ। ਅਸਲ ਦੇ ਵਿੱਚ ਇਹ ਜਿਹੜੀ ਜੰਗ ਹੈਗੀ, ਕਸ਼ਮੀਰ ਦੀ ਘਟਨਾ ਜੋ ਕਿ ਦੁਖਦਾ ਦੁਖਦਾਈ ਘਟਨਾ ਸੀ, ਉਸ ਤੋਂ ਬਾਅਦ ਸ਼ੁਰੂ ਹੋਈ ਸੀ। ਪਰ ਇਸ ਨੂੰ ਬੰਦ ਕਰਾਉਣ ਦੇ ਵਿੱਚ ਅਹਿਮ ਰੋਲ ਜੇ ਕਹਿ ਸਕਦੇ ਹਾਂ ਚੜ੍ਹਦੇ ਪੰਜਾਬ ਅਤੇ ਲਹਿੰਦੇ ਪੰਜਾਬ ਦੇ ਲੋਕਾਂ ਦਾ, ਆਮ ਲੋਕਾਂ ਦਾ ਜ਼ਿਆਦਾ। ਅਤੇ ਨਿੱਜੀ ਯੂਟਿਊਬਰ ਜਾਂ ਚੈਨਲ ਕਹਿ ਲਓ, ਜਿਸ ਦਿਨ ਤੋਂ ਇਹ ਕੰਮ ਸ਼ੁਰੂ ਹੋਇਆ ਸੀ ਤਾਂ ਪੰਜਾਬ ਦੇ ਲੋਕ ਹੈ, ਚੜ੍ਹਦੇ ਅਤੇ ਲਹਿੰਦੇ ਤੋਂ ਦੋਨੇ ਪੰਜਾਬਾਂ ਦੇ ਲੋਕ ਕਹਿੰਦੇ ਸੀ ਵੀ ਅਸੀਂ ਭਰਾ ਮਾਰੂ ਜੰਗ 'ਚ ਨਹੀਂ ਪੈਣਾ ਅਤੇ ਸਾਡਾ ਨੁਕਸਾਨ ਹੁੰਦਾ ਹੈ। ਜਾਂ ਰਾਜਸਥਾਨ ਦਾ ਹੋਣਾ ਸੀ, ਗੁਜਰਾਤ ਦੇ ਵਿੱਚੋਂ ਤਾਂ ਇਹਨਾਂ ਦਾ ਵਪਾਰ ਚੱਲਦਾ, ਉੱਧਰ ਕੁਝ ਨਹੀਂ ਹੋਣਾ ਜੀ। ਸੋ ਜਿੰਨੇ ਵੀ ਕੋਈ ਡਰੋਨ ਸਿੱਟੇ ਜਾਂ ਮਜ਼ਾਈਲਾਂ ਚੱਲੀਆਂ ਪੰਜਾਬ ਦੇ ਵਿੱਚ, ਉਹਨਾਂ ਨੇ ਭਾਵੇਂ ਕਹਿੰਦੇ ਨੇ ਅਸੀਂ ਫੌਜੀ ਟਿਕਾਣੇ 'ਤੇ ਸਿੱਟੀਆਂ, ਪਰ ਨੁਕਸਾਨ ਤਾਂ ਹੁੰਦਾ ਹੀ ਆ, ਉੱਧਰੋਂ ਕਸ਼ਮੀਰ ਦੇ ਵਿੱਚ ਹੋਇਆਗਾ। ਸੋ ਦੋਨੇ ਪੰਜਾਬ, ਚੜ੍ਹਦਾ ਅਤੇ ਲਹਿੰਦੇ ਪੰਜਾਬ ਦੇ ਲੋਕ ਨੇ ਵਧਾਈ ਦੇ ਪਾਤਰ ਨੇ। ਇਹਦੇ ਵਿੱਚ ਆਪਾਂ ਜੇ ਦੇਖੀਏ ਤਾਂ ਗੋਦੀ ਮੀਡੀਆ ਨੇ ਅਤੇ ਅਦਰ ਸਟੇਟ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ ਜੰਗ ਲਾਉਣ ਵਾਲੀ। ਹੁਣ ਵੀ ਉਹ ਗੋਦੀ ਮੀਡੀਆ, ਜੰਗ ਲਾ ਬੰਦ ਵੀ ਹੋ ਗਈ, ਸ਼ਾਂਤ ਹੋ ਗਿਆ, ਹੁਣ ਵੀ ਉਹ ਅੱਗ 'ਤੇ ਤੇਲ ਪਾਈ ਜਾਂਦੇ ਨੇ, ਕਦੇ ਝੂਠੀਆਂ ਖਬਰਾਂ ਕਹਿ ਖਬਰਾਂ ਦੇਈ ਜਾਂਦੇ। ਆਪਾਂ ਸਾਰਿਆਂ ਨੇ ਦੇਖਿਆ ਕਿਹੜੇ ਨੂੰ ਖਬਰਾਂ ਦਿੰਦੇ ਸੀ ਪਾਕਿਸਤਾਨ ਦੇ ਜੋ ਗੁਸਕੀ ਸੈਨਾ ਫਲਾਨਾ ਹੋ ਗਿਆ, ਧਮਕਾ ਹੋ ਗਿਆ। ਹਾਲਾਂਕਿ ਸਾਰਿਆਂ ਨੂੰ ਪਤਾ ਵੀ ਇਹੋ ਜਿਹਾ ਕੁਛ ਨਹੀਂ ਹੋਇਆ। ਜਿੰਨਾ ਕੁ ਹੋਇਆ ਸਾਰਿਆਂ ਦੇ ਸਾਹਮਣੇ ਆ। ਮਾੜੀ ਗੱਲ ਹੈ ਜੰਗਾਂ ਜਿਹੜੀ ਜੰਗਾਂ ਦੇ ਵਿੱਚ ਮਾਵਾਂ ਦੇ ਪੁੱਤ ਮਰਦੇ ਨੇ। ਜਿਨ੍ਹਾਂ ਨੇ ਦੇਖਿਆ ਜਾਂ ਤਾਂ ਉਹਨਾਂ ਨੂੰ ਪਤਾ ਹੈ, ਜਾਂ ਜਿਨ੍ਹਾਂ ਨੇ ਹੰਢਾਇਆ ਉਹਨਾਂ ਨੂੰ ਪਤਾ ਹੈ। ਨਾਲੇ ਅੱਜ ਕੱਲ੍ਹ ਦਾ ਯੁੱਗ ਇਹੋ ਜਿਹਾ ਵੀ ਹਥਿਆਰਬੰਦ ਲੜਾਈ ਹੈ ਜਿਹੜੀ ਇੱਥੇ ਹੁਣ ਨਹੀਂ ਕਾਮਯਾਬ ਹੁੰਦੀ ਕੋਈ, ਚਾਹੇ ਆਪਣੇ ਕੋਈ ਵੀ ਲਹਿਰ ਚੱਲੀ ਹੋਵੇ ਤੇ ਨੁਕਸਾਨ ਕਿੰਨਾ ਹੋਇਆ। ਅਤੇ ਨਾਲੇ ਜੇ ਹੁਣ ਨੁਕਸਾਨ ਹੁੰਦਾ ਤਾਂ ਆਪਣੇ ਪੰਜਾਬ ਦਾ ਹੁੰਦਾ, ਚਾਹੇ ਇੱਧਰ ਹੁੰਦਾ ਚਾਹੇ ਉੱਧਰ ਹੁੰਦਾ। ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਦਸ ਲੱਖ ਪੰਜਾਬੀ ਮਰਿਆ, ਚਾਹੇ ਚੜ੍ਹਦੇ ਪੰਜਾਬ ਦਾ ਚਾਹੇ ਲਹਿੰਦੇ ਪੰਜਾਬ ਦਾ, ਜਾਂ ਕੁਛ ਬੰਗਾਲੀ ਮਰੇ। ਹੁਣ ਫਿਰ ਪੈਂਹਠ ਦੀ ਲੜਾਈ ਹੋਈ, ਪੈਂਹਠ ਦੀ ਲੜਾਈ ਦੇ ਵਿੱਚ ਕਿੰਨਾ ਨੁਕਸਾਨ ਹੋਇਆ। ਇਕਹੱਤਰ ਦੀ ਹੋਈ, ਕਾਰਗਲ ਦੀ ਜੰਗ ਹੋਈ। ਚਲੋ ਸ਼ੁਕਰ ਹੈ ਹੁਣ ਪੰਜਾਬ ਦੇ ਵਿੱਚ, ਪੰਜਾਬ ਦੇ ਬਾਰਡਰ 'ਤੇ ਹੈ ਜਿਹੜੀ ਸੂਝ, ਚਾਹੇ ਸੰਜਮ ਲੈ ਲਓ ਦੋਨੇ ਤਰ੍ਹਾਂ ਦੀਆਂ ਫੌਜਾਂ ਦਾ ਜਾਂ ਕਿਸ ਤਰ੍ਹਾਂ ਵੀ ਲਾ ਲਓ, ਵੀ ਇੱਥੇ ਮੈਦਾਨੀ ਜੰਗ ਜਿਹੜੀ ਨਹੀਂ ਸ਼ੁਰੂ ਹੋਈ ਸੀ, ਮੈਦਾਨੀ ਲੜਾਈ ਨਹੀਂ ਸ਼ੁਰੂ ਹੋਈ ਸੀ, ਨਹੀਂ ਤਾਂ ਪੰਜਾਬ ਦਾ ਨੁਕਸਾਨ ਆ ਜਿਹੜਾ ਬਹੁਤ ਹੀ ਜ਼ਿਆਦਾ ਹੋ ਜਾਣਾ ਸੀਗਾ। ਸੋ ਪ੍ਰਮਾਤਮਾ ਦਾ ਸ਼ੁਕਰ ਹੈ, ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਵੀ ਹਾਂ ਇੱਕ ਜੰਗ ਬੰਦ ਹੋ ਗਈ। ਪਰ ਇੱਕ ਵਰਗ ਇਹੋ ਜਿਹਾ ਵੀ ਹੈ ਜਿਹੜਾ ਨਾਲੇ ਤਾਂ ਚਾਹੁੰਦਾ ਸੀ ਵੀ ਇਹ ਲੜਾਈ ਲੱਗ ਜੇ ਤੇ ਨਾਲੇ ਚਾਹੁੰਦਾ ਸੀ ਇਹ ਨਾ ਲੱਗੇ, ਪਰ ਉਸ ਵਰਗ ਨੇ ਜਮ੍ਹਾਂਖੋਰੀ ਕਰਨੀ ਇੰਨੀ ਸ਼ੁਰੂ ਕਰ ਦਿੱਤੀ ਸੀ। ਪਹਿਲਾਂ ਵੀ ਕਰੋਨਾ ਵੇਲੇ ਇਹਨਾਂ ਨੇ ਲੁੱਟ ਮਚਾਈ ਤੇ ਹੁਣ ਵੀ ਜਮ੍ਹਾਂਖੋਰੀ ਕੀਤੀ। ਇਹ ਜੰਗ ਦੀ ਬੰਦੀ ਹੈ ਜਿਹੜੀ, ਇੱਕ ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਚਪੇੜ ਹੈ। ਸੋ ਮੁਸੀਬਤ ਵੇਲੇ ਕਦੇ ਵੀ ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਇਹ ਤਾਂ ਆਉਂਦੇ ਜਾਂਦੇ ਰਹਿੰਦੀਆਂ, ਜੰਗਾਂ ਲੱਗਦੀਆਂ ਵੀ ਰਹਿੰਦੀਆਂ ਤੇ ਲੱਗਦੀਆਂ ਰਹਿਣਗੀਆਂ ਵੀ ਤੇ ਹਟਦੀਆਂ ਵੀ ਰਹਿਣਗੀਆਂ, ਪਰ ਜਿਹੜਾ ਕਿਸੇ ਦੀ ਮਜਬੂਰੀ ਦਾ ਫਾਇਦਾ, ਨਜਾਇਜ਼ ਫਾਇਦਾ ਉਠਾਉਣਾ, ਉਹ ਸਭ ਤੋਂ ਮਾੜਾ ਤੇ ਘਟੀਆ ਸੋਚ ਹੁੰਦੀ ਹੈ। ਸੋ ਜਿਨ੍ਹਾਂ ਨੇ ਜਮ੍ਹਾਂਖੋਰੀ ਕਰੀ ਹੈ, ਵੀਰ ਮੇਰੋ, ਗਾਹਾਂ ਵਾਸਤੇ ਸ਼ਰਮ ਕਰ ਲਓ ਮਾੜੀ ਮੋਟੀ ਤੇ ਇਸ ਤਰ੍ਹਾਂ ਦਾ ਨਾ ਕਰਿਆ ਕਰੋ। ਪਹਿਲਾਂ ਤੁਸੀਂ ਕਰੋਨਾ ਵੇਲੇ ਲੁੱਟ ਮਚਾਈ, ਹੁਣ ਤੁਸੀਂ ਦੇਖਦੇ ਆ ਦੋ ਚਾਰ ਚੀਜ਼ਾਂ ਤਾਂ ਆਪਣੇ ਨੇੜੇ ਵਾਲੇ ਸ਼ਹਿਰਾਂ 'ਚ ਉਹਨਾਂ ਨੇ ਕਹਿਤਾ ਸੀ ਕਿ ਇਹ ਤਾਂ ਮੁੱਕ ਗਈਆਂ ਜੀ, ਖਤਮ ਹੋ ਗਿਆ ਜੀ, ਫਲਾਨਾ ਹੋ ਗਿਆ, ਧਮਕਾ। ਲੋਕ ਵੀ ਨਹੀਂ ਸੋਚਦੇ ਵੀ ਐਡੀ ਹਜੇ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ। ਲੋਕਾਂ ਨੇ ਵੀ ਢੋਲਾਂ ਦੇ ਮਤਲਬ ਤੇਲ ਦੇ ਢੋਲ ਦੇ ਢੋਲ ਭਰਾਉਣੇ, ਛੇ ਛੇ ਮਹੀਨੇ ਦਾ ਰਾਸ਼ਨ, ਨਾਲੇ ਹੁਣ ਘਾਟੇ ਜਾਓਗੇ, ਖਰਾਬ ਹੋਊਗਾ। ਇਸ ਤਰ੍ਹਾਂ ਕਰਕੇ ਆਪਾਂ ਕਹਿੰਦੇ ਹਾਂ ਪ੍ਰਮਾਤਮਾ ਅੱਗੇ ਸ਼ਾਂਤੀ ਰਹੇ। ਧੰਨਵਾਦ ਜੀ ਸਾਰਿਆਂ ਦਾ।